ਜਿਹੜੀ ਈਜ਼ੀ ਰਜਿਸਟ੍ਰੇਸ਼ਨ ਹੈ, ਬੇਸਿਕਲੀ ਟੈਕਨੋਲੋਜੀ ਡਰਿਵਨ ਹੈ। ਅੱਜ ਕੱਲ੍ਹ ਹਰ ਕੋਈ ਬੰਦਾ ਮੋਬਾਈਲ ਯੂਜ਼ ਕਰਦਾ, ਲੈਪਟਾਪ ਯੂਜ਼ ਕਰਦਾ, ਹੁਣ ਪਿੰਡਾਂ 'ਚ ਵੀ ਅਵੇਅਰਨੈਸ ਹੈਗੀ ਆ। ਹੁਣ ਬੇਸਿਕਲੀ ਇਹ ਕੀਤਾ ਗਿਆ ਕਿ ਜਿਹੜੇ ਅੱਗੇ ਲੋਕ ਬੱਝੇ ਹੁੰਦੇ ਸੀ, ਜਾਂ ਤਾਂ ਵਸੀਕਾ ਨਵੀਸ ਕੋਲ ਆਉਂਦੇ ਸੀ ਜਾਂ ਫਿਰ ਐਡਵੋਕੇਟ ਕੋਲ ਜਾਂਦੇ ਸੀ, ਉਹ ਆਪਣੀ ਰਜਿਸਟਰੀ ਖੁਦ ਹੀ ਆਪਣੇ ਘਰ ਬੈਠੇ ਹੀ ਉਹਨੂੰ ਡਰਾਫਟ ਕਰ ਸਕਦੇ ਆ ਤੇ ਆਨਲਾਈਨ ਹੀ ਸਾਨੂੰ ਪਾ ਸਕਦੇ ਆ।
ਇਹਦਾ ਨਾਂ ਹੀ ਈਜ਼ੀ ਰਜਿਸਟ੍ਰੇਸ਼ਨ ਪਾਇਆ ਗਿਆ ਹੈ, ਤਾਂ ਪਾਇਆ ਗਿਆ ਹੈ ਵੀ ਲੋਕਾਂ ਦੀ ਸਹੂਲਤ ਵਾਸਤੇ, ਲੋਕਾਂ ਨੂੰ ਸਹੂਲਤ ਮਿਲੂਗੀ। ਈਜ਼ੀ ਕਿਉਂ ਬੋਲਦੇ ਆਪਾਂ? ਸਿਟੀਜ਼ਨ ਪਹਿਲਾਂ ਜੇ ਅਗਰ ਅਵੇਅਰ ਆ, ਘਰ ਬੈਠ ਕੇ ਰਜਿਸਟਰੀ ਲਿਖੇ, ਰਜਿਸਟਰੀ ਲਿਖੇ, ਸਾਨੂੰ ਸਾਡੇ ਅਕਾਊਂਟ 'ਚ ਪਾਵੇ, ਲੌਗਇਨ 'ਚ ਪਾਵੇ, ਅਸੀਂ ਲੌਗਇਨ 'ਚ ਦੇਖਾਂਗੇ ਸਹੀ ਆ, ਅਪਰੂਵ ਕੀਤੀ, ਸਿਟੀਜ਼ਨ ਅਵੇਅਰ ਹੋ ਗਿਆ, ਰਜਿਸਟਰੀ ਉਹਦੀ ਅਪਰੂਵ ਹੋ ਗਈ। ਮੀਨਿੰਗ ਸਿਟੀਜ਼ਨ ਨੂੰ ਪਤਾ ਲੱਗ ਗਿਆ ਵੀ ਮੇਰੀ ਰਜਿਸਟਰੀ ਅਪਰੂਵ ਆ। ਹੁਣ ਰਜਿਸਟਰੀ ਅਪਰੂਵ ਤੇ ਪ੍ਰੋਪਰ ਡਾਕੂਮੈਂਟ ਲੈ ਕੇ ਆਵੇ, ਸਾਡੇ ਕੋਲ ਟਾਈਮ ਲਵੇ, ਅਪਾਇੰਟਮੈਂਟ ਲਵੇ, ਬੈਠੇ, ਉਹਦੀ ਫੋਟੋ ਕਰਾ ਕੇ, ਮੀਨਿੰਗ ਉਹ ਖੱਜਲ ਖੁਆਰੀ ਬੰਦ ਹੁੰਦੀ ਆ।
ਇਸ ਤਰ੍ਹਾਂ ਜਦੋਂ ਫਾਈਨਲ ਅਪਰੂਵਲ ਹੋ ਜਾਏਗੀ, ਉਹਨਾਂ ਨੂੰ ਮੈਸੇਜ ਚਲੇ ਜਾਏਗਾ, ਉਹ ਮਿੱਥੇ ਸਮੇਂ ਤੇ ਮਿੱਥੇ ਦਿਨ ਇੱਥੇ ਆਣਗੇ, ਖੱਜਲ ਨਹੀਂ ਹੋਣਗੇ, ਆਪਣੀ ਡੀਡ ਜਮ੍ਹਾਂ ਕਰਾਉਣਗੇ, ਰਜਿਸਟਰੀ ਕਰਾਉਣਗੇ, ਸੇਮ ਡੇ ਰਜਿਸਟਰੀ ਲੈ ਕੇ ਘਰ ਨੂੰ ਚਲੇ ਜਾਣਗੇ।
ਸਾਡੇ ਵਾਸਤੇ ਈਜ਼ੀ ਕਿਵੇਂ ਆ? ਹੁਣ ਸਾਡੇ ਕੋਲ ਇਹ ਜਦੋਂ ਪਹਿਲਾਂ ਸਿਸਟਮ ਸੀਗਾ, ਲੋਕ ਇਕੱਠੇ ਆਉਂਦੇ ਸੀਗੇ, ਰਜਿਸਟਰੀ ਨਾਲ ਲੈ ਕੇ ਆਉਂਦੇ ਸੀਗੇ, ਅਪਾਇੰਟਮੈਂਟ ਦਾ ਕੋਈ ਟਾਈਮ ਨਹੀਂ ਸੀਗਾ, ਨਾਲ ਲੈ ਕੇ ਸਾਡਾ ਇੱਥੇ ਰਸ਼ ਪੈਂਦਾ ਸੀਗਾ, ਇੱਕ ਅਫਸਰ ਵਾਸਤੇ ਵੀ ਪ੍ਰੈਸ਼ਰ ਹੁੰਦਾ ਸੀਗਾ ਜਲਦੀ ਜਲਦੀ ਅਪਰੂਵ ਕਰੇ, ਲੋਕਾਂ ਨੂੰ ਵਿਹਲਾ ਕਰੇ। ਹੁਣ ਕੀ ਆ ਸਾਡੇ ਵਾਸਤੇ, ਕੀ ਆ, ਸਾਨੂੰ 48 ਘੰਟੇ ਦਾ ਟਾਈਮ ਮਿਲਿਆ ਹੋਇਆ। 48 ਘੰਟੇ ਦੇ ਵਿੱਚ ਵਿੱਚ ਅਸੀਂ ਰਜਿਸਟਰੀ ਪ੍ਰੋਪਰ ਤਰੀਕੇ ਨਾਲ ਦਸਤਾਵੇਜ਼ ਵਾਚਾਂਗੇ, ਜਾਂਚ ਕਰਾਂਗੇ ਉਹਨਾਂ ਦੀ, ਉਹਨਾਂ ਨੂੰ ਅਪਰੂਵ ਕਰਕੇ, ਵੈਰੀਫਾਈ ਕਰਕੇ ਉਹਨੂੰ ਅਪਾਇੰਟਮੈਂਟ ਦੇਵਾਂਗੇ।
ਅਦਾਰਾ Jujhar Times ਦੇਖਣ ਵਾਲੇ ਸਰੋਤਿਆਂ ਦਾ ਸਵਾਗਤ ਕਰਦੇ ਹਾਂ। ਜਿਸ ਤਰ੍ਹਾਂ ਤੁਸੀਂ ਜਾਣਦੇ ਹੋ ਕਿ ਅਦਾਰਾ Jujhar Times ਹਮੇਸ਼ਾ ਲੋਕ ਹਿੱਤਾਂ ਦੀ ਗੱਲ ਕਰਦਾ, ਲੋਕਾਂ ਦੀ ਆਵਾਜ਼ ਨੂੰ ਸਰਕਾਰ ਤੱਕ ਪਹੁੰਚਾਉਣ ਦੇ ਲਈ ਆਪਣਾ ਕਾਰਜ ਜੰਗੀ ਪੱਧਰ ਤੇ ਜਾਰੀ ਰੱਖਦਾ ਹੋਇਆ ਅੱਜ ਅਸੀਂ ਨਵੀਂ ਅਪਡੇਟ ਲੈ ਕੇ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹੋਏ ਹਾਂ। ਜਿਸ ਤਰ੍ਹਾਂ ਪੰਜਾਬ ਸਰਕਾਰ ਨੇ ਇੱਕ ਆਮ ਲੋਕਾਂ ਨੂੰ ਸਹੂਲਤ ਦੇਣ ਦੇ ਲਈ ਈਜੀ ਰਜਿਸਟਰੀ ਦਾ ਜੋ ਫਾਰਮੂਲਾ ਲੈ ਕੇ ਆਇਆ, ਈਜੀ ਰਜਿਸਟਰੀ ਕਰਨ ਦਾ ਜੋ ਸਕੀਮ ਲੈ ਕੇ ਆਈ ਆ, ਉਸ ਤਹਿਤ ਅੱਜ ਅਸੀਂ ਪਹੁੰਚੇ ਹਾਂ ਲੁਧਿਆਣਾ ਦੀ ਤਹਿਸੀਲ ਕੇਂਦਰੀ ਗਿੱਲ ਰੋਡ ਵਿਖੇ, ਜਿੱਥੇ ਅੱਜ ਜਿਹੜਾ ਅੰਦਰ ਜਾ ਕੇ ਗੱਲਬਾਤ ਕਰਾਂਗੇ ਤਹਿਸੀਲਦਾਰ ਸਾਹਿਬ ਨਾਲ ਤੇ ਜਿਹੜੇ ਉਹਨਾਂ ਨੇ ਦੋ ਰਜਿਸਟਰਾਰ ਬਿਠਾਏ ਨੇ, ਜੋ ਦੋ ਰਜਿਸਟਰੀਆਂ ਲਿਖਣ ਵਾਸਤੇ ਬਿਠਾਏ ਨੇ, ਜਿਹੜੇ ਅਰਜ਼ੀ ਨਵੀਸ ਨੇ ਉਹ ਬਿਠਾਏ ਨੇ, ਵਕੀਲ ਬਿਠਾਇਆ ਵਾ ਤੇ ਨਾਲ ਉਹਨਾਂ ਦੇ ਕਲਰਕ ਆ, ਤੇ ਉਸ ਤੋਂ ਅਗਲਾ ਪ੍ਰੋਸੀਜਰ ਆ ਕਿਸ ਤਰ੍ਹਾਂ ਆਨਲਾਈਨ ਇਹਦੀ ਰਜਿਸਟਰੀ ਦੀ ਰਜਿਸਟ੍ਰੇਸ਼ਨ ਕੀਤੀ ਜਾਵੇਗੀ। ਆਓ ਚੱਲਦੇ ਹਾਂ, ਦੇਖਦੇ ਹਾਂ ਤਹਿਸੀਲ ਦੇ ਅੰਦਰ ਤੇ ਕਿਹੜੇ ਕਾਰਜ ਕਿਸ ਤਰ੍ਹਾਂ ਸ਼ੁਰੂ ਕੀਤੇ ਗਏ ਨੇ। ਸਰ, ਜਿਹੜੀ ਇਹ ਈਜੀ ਰਜਿਸਟਰੀ ਸ਼ੁਰੂ ਕੀਤੀ ਗਈ ਹੈ, ਤੁਹਾਡਾ ਇੱਥੇ ਕੀ ਕਾਰਜ ਹੈ?
ਸਰ, ਇੱਦਾਂ ਹੈ ਕਿ ਸਾਨੂੰ ਸਰਕਾਰ ਦੇ ਵੱਲੋਂ ਦੀ ਅਪੁਆਇੰਟ ਕੀਤਾ ਗਿਆ ਹੈਗਾ। ਪਹਿਲਾਂ ਕੀ ਹੁੰਦਾ ਸੀਗਾ ਕਿ ਲੋਕੀ ਬਾਹਰੋਂ ਦੀ ਰਜਿਸਟਰੀ ਲਿਖਵਾਉਂਦੇ ਸੀਗੇ, ਬਾਹਰ ਵਸੀਕਾ ਨਵੀਸ, ਐਡਵੋਕੇਟ ਸਾਰੇ ਬੈਠੇ ਹੁੰਦੇ ਸੀਗੇ, ਲੇਕਿਨ ਉਹਦੇ ਵਿੱਚ ਕੀ ਹੁੰਦਾ ਸੀਗਾ ਕਿ ਕਈ ਦਿੱਕਤਾਂ ਆ ਜਾਂਦੀਆਂ ਸੀਗੀਆਂ, ਲੋਕ ਸਹੀ ਗਾਈਡ ਨਹੀਂ ਕਰਦੇ ਸੀਗੇ ਲੋਕਾਂ ਨੂੰ, ਆਮ ਲੋਕਾਂ ਨੂੰ। ਤਾਂ ਉਹਦੇ ਲਈ ਸਰਕਾਰ ਨੇ ਇੱਕ ਨਵੀਂ ਹੁਣ ਰਜਿਸਟ੍ਰੇਸ਼ਨ ਪਾਲਿਸੀ ਸ਼ੁਰੂ ਕੀਤੀ ਹੈਗੀ, ਜਿਹਨੂੰ ਈਜ਼ੀ ਰਜਿਸਟਰੀ ਕਿਹਾ ਗਿਆ ਵਾ। ਉਹਦੇ ਵਿੱਚ ਸਾਨੂੰ ਸਾਰਿਆਂ ਨੂੰ ਅਪੁਆਇੰਟ ਕੀਤਾ ਗਿਆ, ਜਿਹਦੇ ਵਿੱਚ ਇੱਕ ਐਡਵੋਕੇਟ, ਇੱਕ ਰਿਟਾਇਰ ਕਾਨਗੋ, ਇੱਕ ਡੀਡ ਰਾਈਟਰ ਅਤੇ ਨਾਲ ਸਾਨੂੰ ਇੱਕ ਡਾਟਾ ਆਪਰੇਟਰ ਦਿੱਤਾ ਗਿਆ। ਇਹਦੇ ਵਿੱਚ ਲੋਕਾਂ ਨੂੰ ਇਹ ਸਹੂਲੀਅਤ ਦਿੱਤੀ ਗਈ ਹੈ ਕਿ ਵੀ ਖਰੀਦਦਾਰ ਔਰ ਵੇਚਣ ਵਾਲੇ ਆਪਣੇ ਸਾਰੇ ਕਾਗਜ਼ ਲੈ ਕੇ ਆਉਣ ਔਰ ਆਪਣਾ ਕੀ ਕਹਿੰਦੇ ਹੈਗੇ ਸਾਡੇ ਕੋਲ ਆਉਣ, ਅਸੀਂ ਉਹਨਾਂ ਨੂੰ ਦੱਸਾਂਗੇ ਕਿ ਵੀ ਤੁਹਾਡੇ ਕਾਗਜ਼ ਦੇ ਵਿੱਚ ਕੀ ਕਮੀ ਹੈਗੀ ਹੈ। ਜੇ ਕੋਈ ਕਮੀ ਨਹੀਂ ਹੈਗੀ ਹੈ ਤਾਂ ਅਸੀਂ ਹੀ ਉਹਨਾਂ ਦੀ ਰਜਿਸਟਰੀ ਲਿਖ ਸਕਦੇ ਹੈਗੇ ਹਾਂ ਇੱਥੇ ਹੀ ਬੈਠੇ, ਔਰ ਇੱਥੇ ਹੀ ਉਹ ਆਪਣਾ ਕੀ ਕਹਿੰਦੇ ਹੈਗੇ ਰਜਿਸਟਰੀ ਨੂੰ ਆਸਾਨੀ ਦੇ ਨਾਲ ਕਰਵਾ ਸਕਦੇ ਹੈਗੇ ਆ।
ਜਿਹੜੇ ਪਹਿਲਾਂ ਬਾਹਰ ਬੈਠੇ ਨੇ, ਜਿਹੜੇ ਅਰਜੀ ਨਵੀਸ ਬੈਠੇ ਨੇ, ਉਹ ਤਾਂ ਵਿਹਲੇ ਕਰਤੇ?
ਨਹੀਂ, ਸਰਕਾਰ ਨੇ ਆਪਣੇ ਕਹਿੰਦੇ ਹੈਗੇ ਆਪਸ਼ਨ ਦਿੱਤੀ ਹੈਗੀ ਹੈ ਕਿ ਵੀ ਤੁਸੀਂ ਬਾਹਰੋਂ ਦੀ ਵੀ ਰਜਿਸਟਰੀ ਲਿਖਾ ਕੇ ਆ ਸਕਦੇ ਹੈਗੇ ਹੋ ਅਤੇ ਤੁਸੀਂ ਇੱਥੇ ਵੀ ਆ ਕੇ ਇੱਕ ਸਹੂਲੀਅਤ ਦੇ ਦਿੱਤੀ ਗਈ ਹੈਗੀ ਹੈ। ਕੱਲ੍ਹ ਨੂੰ ਕੀ ਹੁੰਦਾ ਸੀਗਾ ਕਿ ਕੱਲ੍ਹ ਜਿਹੜੇ ਬਾਹਰ ਬੈਠੇ ਹੋਏ ਹੈਗੇ ਆ ਬੰਦੇ, ਉਹ ਜ਼ਿਆਦਾ ਪੇਮੈਂਟ ਚਾਰਜ ਕਰ ਲੈਂਦੇ ਸੀਗੇ, ਲਿਖਾਈ ਜ਼ਿਆਦਾ ਲੈ ਲੈਂਦੇ ਸੀਗੇ, ਲੋਕਾਂ ਨੂੰ ਸਹੀ ਤਰ੍ਹਾਂ ਗਾਈਡ ਨਹੀਂ ਕਰਦੇ ਸੀਗੇ। ਅਤੇ ਇਸ ਲਈ ਉਹਨਾਂ ਨੇ ਉਸ ਚੀਜ਼ ਨੂੰ ਖਤਮ ਕਰਨ ਦੇ ਲਈ ਸਰਕਾਰ ਨੇ ਆਪਣੀ ਕਹਿੰਦੇ ਪਾਲਿਸੀ ਸ਼ੁਰੂ ਕੀਤੀ ਹੈਗੀ ਕਿ ਵੀ ਉਹਨਾਂ ਦੇ ਵੱਲੋਂ ਹੀ ਬੰਦੇ ਅਪੁਆਇੰਟ ਕੀਤੇ ਗਏ ਹੈਗੇ ਆ ਅਤੇ ਉਹੀ ਉਹਨਾਂ ਨੂੰ ਸਹੀ ਰਾਹ ਦੇ ਵਿੱਚ ਆਪਣਾ ਕਹਿੰਦੇ ਕੰਮ ਕਰਵਾ ਕੇ ਦੇਣਗੇ, ਜੋ ਸਰਕਾਰੀ ਰੇਟ ਉਹਨਾਂ ਨੇ ਫਿਕਸ ਕੀਤਾ ਹੋਇਆ।
ਕੀ ਚਾਰਜ ਕੀਤਾ ਹੈ ਫਿਰ ਸਰਕਾਰ ਵੱਲੋਂ?
ਤੇ ਸਰਕਾਰ ਨੇ ਆਪਣੇ ਕਹਿੰਦੇ ਹੈਗੇ ਆ ਸਿਰਫ ਇੱਕ 500 ਰੁਪਏ ਦੀ ਆਪਣਾ ਹੀ ਕਹਿੰਦੇ ਹੈਗੇ ਆ, ਉਹਨਾਂ ਨੇ 500 ਰੁਪਏ ਆਪਣਾ ਹੀ ਕਹਿੰਦੇ ਕਿ ਡਰਾਫਟਿੰਗ ਚਾਰਜਿਸ ਰੱਖੇ ਹੈਗੇ ਆ। ਜੋ ਸਰਕਾਰ ਦੀ ਅਪਾਇੰਟਮੈਂਟ ਹੈਗੀ ਆ ਚਾਰਜ, ਉਹ ਵੀ 500 ਰੁਪਏ ਹੈਗਾ ਵਾ। ਬਾਕੀ ਜੋ ਆਪਣਾ ਕਹਿੰਦੇ ਕਿ ਸਟੈਂਪ ਪੇਪਰ ਲੱਗਣਗੇ, ਜਿੰਨੀ ਰਜਿਸਟ੍ਰੇਸ਼ਨ ਫੀਸ ਲੱਗੇਗੀ ਤੇ ਜਿੰਨਾ PLR ਦੇ ਚਾਰਜਿਸ ਲੱਗਣਗੇ, ਉਹਦੀ ਇਹਨੂੰ ਬਕਾਇਦਾ ਰਸੀਦ ਮਿਲੀ ਜਾਏਗੀ।
ਪੱਕਿਆਂ 'ਚ ਹੋਊਗਾ ਇੱਕ ਨੰਬਰ 'ਚ ਤੇ ਜਿਹੜੇ ਲੋਕ ਆਮ ਜਿਨ੍ਹਾਂ ਨੂੰ ਇਸ ਬਾਰੇ ਜਾਣਕਾਰੀ ਹੈ ਨਹੀਂ ਕਿਸੇ ਨੂੰ ਵੀ, ਹਾਂ ਵੀ ਰਜਿਸਟਰੀ ਅੰਦਰੋਂ ਲਿਖਾਉਣੀ ਆ ਜਾਂ ਬਾਹਰੋਂ ਲਿਖਾਉਣੀ ਆ, ਉਹਨਾਂ ਬਾਰੇ ਕੀ ਜਾਣਕਾਰੀ?
ਪੱਕਿਆਂ ਦੇ ਵਿੱਚ ਜੀ। ਜੀ, ਸਰ, ਇੱਦਾਂ ਵਾ ਕਿ ਹਰ ਦਫ਼ਤਰ ਦੇ ਵਿੱਚ ਸਰਕਾਰ ਦੀਆਂ ਗਾਈਡਲਾਈਨ ਸਾਹਮਣੇ ਸ਼ੋਅ ਕੀਤੀਆਂ ਗਈਆਂ ਹੈਗੀਆਂ ਵਾ। ਸਰਕਾਰ ਨੇ ਇਹਦੇ ਉੱਪਰ ਇੰਨੀ ਐਡਵਰਟਾਈਜ਼ਮੈਂਟ ਵੀ ਕੀਤੀ ਹੈਗੀ ਹੈ ਤਾਂ ਕਿ ਲੋਕਾਂ ਹੋਰ ਤੋਂ ਹੋਰ ਜਾਗਰੂਕ ਹੋਣ। ਬਾਕੀ ਤੁਹਾਡੇ ਵਰਗੇ ਜਿੱਦਾਂ ਹੁਣ ਸਾਡੇ ਕੋਲ ਪੱਤਰਕਾਰ ਆ ਰਹੇ ਹੈਗੇ ਆ, ਅਸੀਂ ਵੀ ਲੋਕਾਂ ਨੂੰ ਇਹ ਕਹਿ ਰਹੇ ਹੈਗੇ ਕਿ ਤੁਸੀਂ ਸਾਡੇ ਕੋਲ ਆਓ ਔਰ ਇਹ ਆਪਣੀ ਰਜਿਸਟਰੀਆਂ ਸਾਡੇ ਤੋਂ ਹੀ ਲਿਖਵਾਓ ਜੇ ਤੁਹਾਨੂੰ ਕੋਈ ਦਿੱਕਤ ਆ ਰਹੀ ਹੈਗੀ ਆ। ਮੇਰਾ ਐਡਵੋਕੇਟ ਅਮਿਤ ਜੋਸ਼ੀ ਹੈ ਜੀ।
ਇਹ ਸਨ ਐਡਵੋਕੇਟ ਅਮਿਤ ਜੋਸ਼ੀ, ਜਿਨ੍ਹਾਂ ਨੇ ਜਾਣਕਾਰੀ ਦਿੱਤੀ ਹੈ। ਤੇ ਹੁਣ ਆਪਾਂ ਗੱਲ ਕਰਾਂਗੇ ਜਿਨ੍ਹਾਂ ਨੇ ਜਿਹੜੇ ਅਰਜੀ ਨਵੀਸ ਨੇ, ਉਹਨਾਂ ਨੇ ਰਜਿਸਟਰੀ ਲਿਖਣੀ ਆ ਤੇ ਉਹਨਾਂ ਕੋਲੇ ਕੀ ਕੀ ਇਹਨਾਂ ਨੂੰ ਸਹੂਲਤ ਸਰਕਾਰ ਵੱਲੋਂ ਲਿਖਣ ਵਾਸਤੇ ਕੀਤੀ ਗਈ ਹੈ। ਹਾਂਜੀ ਗੁਰੂ ਜੀ, ਜਿਹੜੀਆਂ ਰਜਿਸਟਰੀਆਂ ਲਿਖਣੀਆਂ ਨੇ, ਜਿਸ ਤਰ੍ਹਾਂ ਬਾਹਰੋਂ ਅੱਗੇ ਲਿਖਦੇ ਸੀਗੇ, ਹੁਣ ਉਹ ਸਾਰੀਆਂ ਸਰਕਾਰੀ ਰਿਕਾਰਡ ਦੇ ਅਨੁਸਾਰ ਲਿਖੀਆਂ ਜਾਣੀਆਂ ਨੇ। ਪਹਿਲਾਂ ਬਾਹਰ ਨਾਰਮਲ ਜਿਹੜਾ ਆਉਂਦਾ ਸੀ ਆਪਦੀ ਫਰਦ ਦੇ ਦਿੰਦਾ ਸੀ, ਰਜਿਸਟਰੀ ਲਿਖਾ ਕੇ ਦਿੰਦੇ ਸੀ। ਹੁਣ ਕੀ ਕੀ ਗਾਈਡਲਾਈਨ ਨੇ ਤੁਹਾਨੂੰ ਸਰਕਾਰ ਵੱਲੋਂ?
ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਰਕਾਰੀ ਰਿਕਾਰਡ ਮੁਤਾਬਕ ਹੀ ਰਜਿਸਟਰੀ ਪਹਿਲਾਂ ਲਿਖੀ ਜਾਂਦੀ ਸੀ, ਸਰਕਾਰੀ ਰਿਕਾਰਡ ਮੁਤਾਬਕ ਹੀ ਰਜਿਸਟਰੀ ਹੁਣ ਲਿਖੀ ਜਾਣੀ ਹੈ। ਇਹ ਵਿੱਚ ਮਤਲਬ ਕਿ ਇਹ ਭਰਮ ਭੁਲੇਖਾ ਨਹੀਂ ਪੈਣਾ ਚਾਹੀਦਾ ਵੀ ਪਹਿਲਾਂ ਸਰਕਾਰੀ ਰਿਕਾਰਡ ਮੁਤਾਬਕ ਨਹੀਂ ਲਿਖੀ ਜਾਂਦੀ ਸੀ। ਪਹਿਲਾਂ ਵੀ ਸਰਕਾਰੀ ਰਿਕਾਰਡ ਮੁਤਾਬਕ ਹੀ ਲਿਖੀ ਜਾਂਦੀ ਸੀ, ਹੁਣ ਵੀ ਸਰਕਾਰੀ ਰਿਕਾਰਡ ਮੁਤਾਬਕ ਹੀ ਲਿਖੀ ਜਾਊਗੀ। ਜੋ ਫਰਦ ਸਰਕਾਰ ਨੇ ਕੱਢ ਕੇ ਦੇਣੀ ਹੈ, ਫਰਦ ਦੇ ਰਕਬੇ ਮੁਤਾਬਕ ਹੀ ਰਜਿਸਟਰੀ ਲਿਖੀ ਜਾਣੀ ਹੈ, ਉਹਨੂੰ ਸਰਕਾਰੀ ਰਿਕਾਰਡ ਮੰਨਿਆ ਜਾਂਦਾ। ਸਾਡੇ ਕੋਲ ਜਿਸ ਬੰਦੇ ਨੇ ਰਜਿਸਟਰੀ ਲਿਖਾਉਣ ਆਉਣਾ, ਪੁਰਾਣੀ ਰਜਿਸਟਰੀ ਨਵੀਂ ਫਰਦ ਲੈ ਕੇ ਆਵੇ, ਨਵੀਂ ਫਰਦ ਦੇ ਵਿੱਚ ਜਿੰਨਾ ਰਕਬਾ ਉਸ ਮੁਤਾਬਕ ਰਜਿਸਟਰੀ ਲਿਖੀ ਜਾਣੀ ਹੈ, ਉਹੀ ਸਰਕਾਰੀ ਰਿਕਾਰਡ ਹੈ। ਕਾਨੂੰਗੋ ਸਾਹਿਬ ਬਿਠਾਏ ਗਏ ਨੇ ਸਪੈਸ਼ਲ ਇੱਥੇ। ਕਾਨੂੰਗੋ ਸਾਹਿਬ ਨੇ ਰਿਕਾਰਡ ਚੈੱਕ ਕਰਕੇ ਸਾਨੂੰ ਦੇਣਾ, ਉਹਦੇ ਵਿੱਚ ਕਿੰਨਾ ਰਕਬਾ ਬੋਲਦਾ, ਜਿਹੜਾ ਰਕਬਾ ਸਹੀ ਬੋਲਦਾ ਉਹਦੀ ਰਜਿਸਟਰੀ ਲਿਖੀ ਜਾਊਗੀ। ਕੋਈ ਵੀ ਬੰਦਾ ਆ ਕੇ, ਕੋਈ ਵੀ, ਪੰਜਾਬ ਸਰਕਾਰ ਨੇ ਵੱਡੀ ਸਹੂਲਤ ਦਿੱਤੀ ਹੈ ਵੀ ਕੋਈ ਵੀ ਬੰਦਾ ਆ ਕੇ ਇੱਥੇ ਰਜਿਸਟਰੀ ਲਿਖਵਾ ਸਕਦਾ, ਜਿਹਨੂੰ ਆਪਾਂ ਕਹਿੰਦੇ ਵੀ ਸਰਕਾਰੀ ਤੌਰ ਦੇ ਉੱਪਰ ਰੈਕੋਗਨਾਈਜੇਸ਼ਨ ਸਰਕਾਰ ਨੇ ਦੇ ਦਿੱਤੀ ਵੀ ਤੁਹਾਨੂੰ ਇੱਧਰ ਉੱਧਰ ਕਿਤੇ ਵੀ ਜਾਣ ਦੀ ਲੋੜ ਨਹੀਂ, ਘੱਟ ਖਰਚਾ, ਕੋਈ ਰਿਸ਼ਵਤ ਨਹੀਂ, ਸਾਫ ਸੁਥਰਾ ਪ੍ਰਸ਼ਾਸਨ ਦੇਣ ਕਰਕੇ ਇਹ ਸਰਕਾਰ ਨੇ ਵੱਡਾ ਉਪਰਾਲਾ ਕੀਤਾ।
ਜਿਸ ਤਰ੍ਹਾਂ ਪਹਿਲਾਂ ਦੇਖਣ ਚ ਆਇਆ ਬਹੁਤ ਫਰਦਾਂ ਬੰਦੇ ਲੈ ਆਉਂਦੇ ਹੁੰਦੇ ਸੀਗੇ, ਬਾਅਦ ਦੇ ਵਿੱਚ ਰਿਕਾਰਡ ਨਹੀਂ ਬੋਲਦਾ, ਫਰਦਾਂ ਅਨੁਸਾਰ ਰਜਿਸਟਰੀਆਂ ਹੋ ਜਾਂਦੀਆਂ ਨੇ ਤੇ ਮੌਕੇ ਤੇ ਰਿਕਾਰਡ ਨਹੀਂ ਹੁੰਦਾ। ਤੇ ਉਸ ਦੇ ਬਾਰੇ ਹੁਣ ਤੁਹਾਡੇ ਕੋਲੇ ਕੀ ਪ੍ਰੋਸੀਜਰ ਹੋਊਗਾ ਵੀ ਤੁਸੀਂ ਜਿਹੜੀ ਤੁਹਾਡੇ ਕੋਲੇ ਫਰਦ ਆ ਗਈ ਉਸ ਨੂੰ ਕਿਵੇਂ ਕਲੀਅਰ ਕਰੋਗੇ ਵੀ ਹਾਂ ਵੀ ਇਹ ਮੌਕੇ ਤੇ ਰਿਕਾਰਡ 'ਚ ਹੈ ਕਿ ਨਹੀਂ ਹੈ?
ਬਹੁਤ ਵਧੀਆ ਕੁਐਸਚਨ ਆ ਔਰ ਬਹੁਤ ਵਧੀਆ ਜਾਣਕਾਰੀ ਤੁਸੀਂ ਜਾਣਕਾਰੀ ਮਤਲਬ ਕਿ ਜਿੰਨੇ ਵੀ ਸਹੂਲਤ ਪਬਲਿਕ ਲਈ ਸਰਕਾਰ ਨੇ ਸ਼ੁਰੂ ਕੀਤੀ ਆ, ਬਹੁਤ ਵੱਡੀ ਗੱਲ ਤੁਸੀਂ ਕੀਤੀ ਆ। ਇਹਦੇ ਵਿੱਚ ਕੀ ਕਰਤਾ ਸਰਕਾਰ ਨੇ, 48 ਘੰਟੇ ਪਹਿਲਾਂ ਅਸੀਂ ਰਜਿਸਟਰੀ ਅਪਰੂਵਲ ਲਈ ਪਾਉਣੀ ਹੈ। 48 ਘੰਟੇ ਪਹਿਲਾਂ ਰਜਿਸਟਰੀ ਅਪਰੂਵਲ ਲਈ ਪਾਉਣੀ ਹੈ। ਸਰਕਾਰੀ ਦਫ਼ਤਰ ਦੇ ਵਿੱਚ ਪਹੁੰਚ ਕੇ ਅਪਰੂਵਲ ਦੇ ਲਈ ਜਿਹੜੇ ਮਾਨਯੋਗ ਤਹਿਸੀਲਦਾਰ ਸਾਹਿਬ ਨੇ ਜਾਂ ਸਾਡੇ ਆਰਸੀ ਸਾਹਿਬ ਨੇ, ਉਹ ਉਹਨੂੰ ਚੈੱਕ ਕਰਨਗੇ ਵੀ ਇਹ ਸਹੀ ਹੈ ਕਿ ਗਲਤ ਹੈ। ਉਹ ਅਪਰੂਵਲ ਹੋਣ ਤੋਂ ਬਾਅਦ 'ਚ ਰਜਿਸਟਰੀ ਹੋਣੀ ਹੈ। ਗਲਤ ਵਾਲਾ ਕੰਮ ਖਤਮ ਹੋ ਗਿਆ, ਹੁਣ ਕੋਈ ਗਲਤੀ ਨਹੀਂ ਹੋਇਆ ਕਰਨੀ, ਉਹ ਕੰਮ ਖਤਮ ਹੋ ਗਿਆ। ਪਹਿਲਾਂ ਹੁੰਦਾ ਸੀ, ਨਹੀਂ ਹੁੰਦਾ, ਸਾਰੇ ਨੂੰ ਪਤਾ ਨਹੀਂ ਉਹਦੇ ਬਾਰੇ, ਪਰ ਹੁਣ ਉਹ ਕੰਮ ਖਤਮ ਹੋ ਗਿਆ। ਜੋ ਉਹਨੂੰ ਜਿਹੜੀ ਚੀਜ਼ ਦੀ ਅਪਰੂਵਲ ਆਊਗੀ, ਉਹਦੇ ਉੱਪਰ ਤਹਿਸੀਲਦਾਰ ਸਾਹਿਬ ਦਾ ਨਾਮ ਛਪਦਾ, ਉਹੀ ਰਜਿਸਟਰੀ ਹੋਣੀ ਹੈ।
ਕੀ ਕਹਿਣਾ ਚਾਹੁੰਦੇ ਲੋਕਾਂ ਨੂੰ, ਜਿਹੜੇ ਆਮ ਲੋਕ ਨੇ, ਵੀ ਹਾਂ ਵੀ ਕਿਸ ਤਰ੍ਹਾਂ ਆਉਣ ਤੁਹਾਡੇ ਕੋਲ?
ਪੰਜਾਬ ਸਰਕਾਰ ਦੇ ਵੱਲੋਂ ਐਡੀ ਵੱਡੀ ਸਹੂਲਤ ਦਿੱਤੀ ਗਈ ਹੈ ਈਜੀ ਰਜਿਸਟਰੀ ਦੀ, ਉਹਦਾ ਫਾਇਦਾ ਲੈਣਾ ਚਾਹੀਦਾ ਲੋਕਾਂ ਨੂੰ। ਜੇ ਸਾਨੂੰ ਇੱਥੇ ਬਿਠਾਇਆ ਤਾਂ ਉਹਦਾ ਬੈਨੀਫਿਟ ਇਹੀ ਹੈ ਨਾ ਲੋਕਾਂ ਨੂੰ ਵੀ ਜਿੰਨਾ ਵੱਧ ਤੋਂ ਵੱਧ ਜਾਗਰੂਕ ਹੋਣ। ਆਮ ਬਾਹਰ ਜਿੱਥੋਂ ਲਿਖਵਾਉਂਦੇ ਨੇ ਉੱਥੋਂ 100 ਡਰ ਸੀ ਉਹਨਾਂ ਨੂੰ ਵੀ ਗਲਤ ਕੰਮ ਨਾ ਹੋ ਜੇ, ਇਹ ਨਾ ਹੋ ਜੇ, ਆਹ ਨਾ ਹੋ ਜੇ। ਉੱਥੇ ਡਰ ਹੀ ਖਤਮ ਹੋ ਗਿਆ। ਸਰਕਾਰੀ ਤੌਰ ਤੇ ਲਿਖੀ ਜਾਣੀ ਹੈ, ਸਰਕਾਰ ਦੀ ਨਿਗਾਹ 'ਚ ਲਿਖੀ ਜਾਣੀ ਹੈ, ਘੱਟ ਖਰਚੇ ਤੇ ਲਿਖੀ ਜਾਣੀ ਹੈ। ਜੋ ਸਰਕਾਰੀ ਫੀਸ ਆ ਉਹੀ ਲੱਗਣੀ ਹੈ, ਕੋਈ ਵਾਧੂ ਖਰਚਾ ਨਹੀਂ।
Thank you. ਇਹ ਸਨ ਅਰਜੀ ਨਵੀਸ ਗੁਰੂ ਜੀ, ਜਿਨ੍ਹਾਂ ਦੇ ਨਾਮ ਤੇ ਜਾਣੇ ਜਾਂਦੇ ਨੇ। ਤੇ ਉਸ ਸੰਬੰਧ ਵਿੱਚ ਹੁਣ ਅੱਗੇ ਚੱਲਦੇ ਹਾਂ ਜਿੱਥੇ ਰਜਿਸਟਰੀਆਂ ਦੇ ਆਨਲਾਈਨ ਹੋਣੀ ਹੈ, ਜਿੱਥੇ ਰਜਿਸਟ੍ਰੇਸ਼ਨ ਹੋਣੀ ਹੈ ਚ ਰਿਕਾਰਡ ਅਨੁਸਾਰ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਉਹਨਾਂ ਕੋਲੇ ਕੀ ਕੀ ਸਕੀਮ ਆਈ ਹੈ। ਇਹ ਫਾਰਮੂਲਾ ਪੰਜਾਬ ਸਰਕਾਰ ਨੇ ਈਜ਼ੀ ਰਜਿਸਟਰੀ ਦਾ ਕੀਤਾ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ? ਲੋਕਾਂ ਨੂੰ ਆਪਾਂ ਕਿਵੇਂ ਜਾਗਰੂਕ ਕਰਦੇ ਹਾਂ?
ਸਭ ਤੋਂ ਪਹਿਲਾਂ ਮੈਂ ਲੋਕਾਂ ਨੂੰ ਅਪੀਲ ਕਰਦਾ, ਜਿਹੜਾ ਫਾਰਮੂਲਾ ਸਰਕਾਰ ਨੇ ਵਰਤਿਆ ਹੈ, ਰਜਿਸਟ੍ਰੇਸ਼ਨ ਦਾ ਵਰਤਿਆ ਹੈ, ਇਹਨੂੰ ਪ੍ਰੋਪਰ ਤਰੀਕੇ ਨਾਲ ਯੂਜ਼ ਕਰਨ। ਇਹਦਾ ਨਾਂ ਹੀ ਈਜ਼ੀ ਰਜਿਸਟ੍ਰੇਸ਼ਨ ਪਾਇਆ ਗਿਆ ਹੈ, ਤਾਂ ਪਾਇਆ ਗਿਆ ਹੈ ਕਿ ਲੋਕਾਂ ਦੀ ਸਹੂਲਤ ਵਾਸਤੇ, ਲੋਕਾਂ ਨੂੰ ਸਹੂਲਤ ਮਿਲੂਗੀ। ਈਜ਼ੀ ਕਿਉਂ ਬੋਲਦੇ ਆਪਾਂ? ਸਿਟੀਜ਼ਨ ਪਹਿਲਾਂ, ਜੇ ਅਗਰ ਅਵੇਅਰ ਆ, ਘਰ ਬੈਠ ਕੇ ਰਜਿਸਟਰੀ ਲਿਖੇ, ਰਜਿਸਟਰੀ ਲਿਖੇ, ਸਾਨੂੰ ਸਾਡੇ ਅਕਾਊਂਟ 'ਚ ਪਾਵੇ, ਲੌਗਇਨ 'ਚ ਪਾਵੇ, ਅਸੀਂ ਲੌਗਇਨ 'ਚ ਦੇਖਾਂਗੇ ਸਹੀ ਆ, ਅਪਰੂਵ ਕੀਤੀ, ਸਿਟੀਜ਼ਨ ਅਵੇਅਰ ਹੋ ਗਿਆ, ਰਜਿਸਟਰੀ ਉਹਦੀ ਅਪਰੂਵ ਹੋ ਗਈ। ਮੀਨਿੰਗ ਸਿਟੀਜ਼ਨ ਨੂੰ ਪਤਾ ਲੱਗ ਗਿਆ ਵੀ ਮੇਰੀ ਰਜਿਸਟਰੀ ਅਪਰੂਵ ਆ। ਹੁਣ ਰਜਿਸਟਰੀ ਅਪਰੂਵ 'ਤੇ ਪ੍ਰੋਪਰ ਡਾਕੂਮੈਂਟ ਲੈ ਕੇ ਆਵੇ ਸਾਡੇ ਕੋਲ, ਟਾਈਮ ਲਵੇ, ਅਪਾਇੰਟਮੈਂਟ ਲਵੇ, ਬੈਠੇ, ਉਹਦੀ ਫੋਟੋ ਕਰਾ ਕੇ, ਮੀਨਿੰਗ ਉਹ ਖੱਜਲ ਖੁਆਰੀ ਬੰਦ ਹੁੰਦੀ ਆ। ਹੁਣ ਮੰਨ ਲਓ ਸਿਟੀਜ਼ਨ ਅਵੇਅਰ ਨਹੀਂ ਹੈਗਾ, ਰਜਿਸਟਰੀ ਲਿਖਣ 'ਚ ਕਾਬਿਲ ਨਹੀਂ ਹੈਗਾ, ਉਹ ਇੱਕ ਆਪਣੇ ਸੇਵਾ ਸਹਾਇਕ ਲਾਏ ਹੋਏ ਆ, ਸੇਵਾ ਸਹਾਇਕ ਨੂੰ ਫੋਨ ਕਰੇ ਜਾਂ ਹੈ ਨਾ ਵੀ ਕੰਟੈਕਟ 'ਚ ਆਵੇ, ਸੇਵਾ ਸਹਾਇਕ ਘਰ ਜਾ ਕੇ ਰਜਿਸਟਰੀ ਲੈ ਕੇ ਆਊਗਾ, ਰਜਿਸਟਰੀ ਫਿਰ ਉਵੇਂ ਚੱਲੂਗੀ, ਫਿਰ ਰਜਿਸਟਰੀ ਸਾਡੇ ਅਕਾਊਂਟ 'ਚ ਆਊਗੀ, ਸਿਟੀਜ਼ਨ ਨੂੰ ਪਤਾ ਲੱਗ ਜੂਗਾ WhatsApp message ਰਾਹੀਂ ਰਜਿਸਟਰੀ ਅਪਰੂਵ ਹੋ ਗਈ ਆ। ਹੁਣ ਮੈਂ ਆਪਣੇ ਡਾਕੂਮੈਂਟ ਪ੍ਰੋਪਰ ਲੈ ਕੇ ਫੋਟੋ ਕਰਾ ਕੇ ਰਜਿਸਟਰੀ ਮੀਨਿੰਗ ਆਪਣੇ ਕੋਲ ਨਾਲ ਲੈ ਜਾਵੇ। ਉਸ ਵੇਲੇ ਡਿਲੀਵਰੀ ਸਿਸਟਮ ਨਾਲ ਲੱਗਾ ਹੋਇਆ। ਹੁਣ ਵੇਖੋ, ਜੇ ਮੰਨ ਲਓ ਸਿਟੀਜ਼ਨ ਨੂੰ ਫਿਰ ਵੀ ਯਕੀਨ ਨਹੀਂ ਆਉਂਦਾ ਵੀ ਨਾ ਸੇਵਾ ਸਹਾਇਕ 'ਤੇ, ਇੱਥੇ ਆ ਕੇ ਸਰਕਾਰੀ ਦਫ਼ਤਰ 'ਚ ਆ ਕੇ ਅਸੀਂ proper operator, advocate, deed writer and retired ਕਾਨੂੰਗੋ ਇਹ ਲਾਏ ਹੋਏ ਆ ਡੀਡ ਲਿਖਣ ਵਾਸਤੇ। ਆਪਰੇਟਰ ਲਿਖਣਗੇ, ਐਡਵੋਕੇਟ ਲੀਗਲ ਐਡਵਾਈਸ ਵੀ ਦੇਣਗੇ, ਰਜਿਸਟਰੀ ਵੀ ਲਿਖਣਗੇ, ਆਪਣੇ ਪਟਵਾਰੀ ਕਾਨੂੰਗੋ ਸਾਹਿਬ ਜੋ ਵੀ ਰਕਬਾ ਬਚਦਾ ਹੈ, ਕਿੰਨਾ ਬਚਦਾ ਹੈ, ਕੋਈ ਰਪਟ ਹੈ ਕਿ ਨਹੀਂ, ਉਹਨੂੰ ਐਡਵਾਈਸ ਕਰਨਗੇ, ਪ੍ਰੋਪਰ ਤਰੀਕੇ ਨਾਲ ਡਾਕੂਮੈਂਟ ਚੈੱਕ ਕਰਕੇ ਰਜਿਸਟਰੀ ਫੀਡ ਕਰਨਗੇ, ਸਾਡੇ ਅਕਾਊਂਟ 'ਚ ਆਊਗੀ, ਅਸੀਂ ਉਹਨੂੰ ਅਪਰੂਵ ਕਰਕੇ ਨਾਲ ਹੀ ਉਹਦੀ ਫੋਟੋ ਕਰਕੇ ਡਿਲੀਵਰੀ ਕਰਕੇ ਉਹਨੂੰ ਉਸਦੇ ਵੀ ਦਸਤਾਵੇਜ਼ ਹਵਾਲੇ ਕਰ ਦਾਂਗੇ। ਇਸ ਕਰਕੇ ਇਹਨੂੰ ਈਜ਼ੀ ਬੋਲਿਆ ਗਿਆ। ਸਾਡੇ ਵਾਸਤੇ ਈਜ਼ੀ ਕਿਵੇਂ ਆ? ਹੁਣ ਸਾਡੇ ਕੋਲ ਇਹ ਜਦੋਂ ਪਹਿਲਾਂ ਸਿਸਟਮ ਸੀਗਾ, ਲੋਕ ਇਕੱਠੇ ਆਉਂਦੇ ਸੀਗੇ, ਰਜਿਸਟਰੀ ਨਾਲ ਲੈ ਕੇ ਆਉਂਦੇ ਸੀਗੇ, ਅਪਾਇੰਟਮੈਂਟ ਦਾ ਕੋਈ ਟਾਈਮ ਨਹੀਂ ਸੀਗਾ, ਨਾਲ ਲੈ ਕੇ ਸਾਡਾ ਇੱਥੇ ਰਸ਼ ਪੈਂਦਾ ਸੀਗਾ, ਇੱਕ ਅਫਸਰ ਵਾਸਤੇ ਵੀ ਪ੍ਰੈਸ਼ਰ ਹੁੰਦਾ ਸੀਗਾ ਵੀ ਜਲਦੀ ਜਲਦੀ ਅਪਰੂਵ ਕਰੇ, ਲੋਕਾਂ ਨੂੰ ਵਿਹਲਾ ਕਰੇ। ਹੁਣ ਕੀ ਆ ਸਾਡੇ ਵਾਸਤੇ ਕੀ ਆ, ਸਾਨੂੰ 48 ਘੰਟੇ ਦਾ ਟਾਈਮ ਮਿਲਿਆ ਹੋਇਆ। 48 ਘੰਟੇ ਦੇ ਵਿੱਚ ਵਿੱਚ ਅਸੀਂ ਰਜਿਸਟਰੀ ਪ੍ਰੋਪਰ ਤਰੀਕੇ ਨਾਲ ਦਸਤਾਵੇਜ਼ ਵਾਚਾਂਗੇ, ਜਾਂਚ ਕਰਾਂਗੇ ਉਹਨਾਂ ਦੀ, ਉਹਨਾਂ ਨੂੰ ਅਪਰੂਵ ਕਰਕੇ ਵੈਰੀਫਾਈ ਕਰਕੇ ਉਹਨੂੰ ਅਪਾਇੰਟਮੈਂਟ ਦੇਵਾਂਗੇ।
ਮਤਲਬ ਤੁਹਾਡੇ 48 ਘੰਟੇ ਪਹਿਲਾਂ ਤੁਹਾਡੇ ਕੋਲੇ ਰਜਿਸਟਰੀ ਦਾਖਲ ਇੱਥੇ ਜਮ੍ਹਾਂ ਕਰਾਉਣੀ ਪਊਗੀ?
ਹਾਂਜੀ, 48 ਘੰਟੇ ਪਹਿਲਾਂ ਪਹਿਲਾਂ ਸਾਨੂੰ ਟਾਈਮ ਮਿਲਿਆ ਹੈ ਅਪਾਇੰਟਮੈਂਟ ਲੈਣ ਵਾਸਤੇ ਲੋਕਾਂ ਨੂੰ। 48 ਘੰਟੇ 'ਚ ਅਸੀਂ ਉਹਨੂੰ ਅਪਰੂਵ ਕਰਾਂਗੇ, ਫਿਰ ਉਹ ਅਪਾਇੰਟਮੈਂਟ ਮਿਲੇਗੀ। ਪਬਲਿਕ ਅਪਾਇੰਟਮੈਂਟ ਬੇਸਿਸ 'ਤੇ ਉਸ ਨੰਬਰ ਦੇ ਹਿਸਾਬ ਨਾਲ ਟੋਕਨ ਨੰਬਰ ਇੱਥੇ ਲੱਗੇ ਹੋਏ ਆ, ਸਿਸਟਮ ਅਸੀਂ ਮਸ਼ੀਨਾਂ ਲਾਈਆਂ ਹੋਈਆਂ, ਉਸ ਟੋਕਨ ਦੇ ਬਾਅਦ ਉਹਨੂੰ ਵਾਰੀ ਆਊਗੀ, ਉਸ ਵਾਰੀ ਮੁਤਾਬਕ ਫੋਟੋ ਕਰਾ ਕੇ ਡਿਲੀਵਰੀ ਨਾਲ ਹੀ ਹੋਊਗੀ ਤੇ ਦਸਤਾਵੇਜ਼ ਘਰ ਲੈ ਕੇ ਜਾਊਗਾ।
ਅਮਾਉਂਟਮੈਂਟ ਤਾਂ ਜਿਹੜੀ ਆਪਾਂ ਰਜਿਸਟ੍ਰੇਸ਼ਨ ਕਰਾਉਣੀ ਹੈ, ਰਜਿਸਟਰੀ ਦੀ ਅਪਾਇੰਟਮੈਂਟ ਲੈਣੀ ਹੈ, ਉਸ ਤੋਂ ਪਹਿਲਾਂ ਆਮ ਲੋਕਾਂ ਨੂੰ ਕੀ ਕੀ ਕਾਗਜ਼ਾਤ ਜਿਹੜੇ ਆਪਾਂ ਨੂੰ ਉਹ ਨਾਲ ਜੋੜਨੇ ਚਾਹੀਦੇ ਆ, ਕੀ ਕੀ ਲੈ ਕੇ ਆਉਣਾ ਜਾਂ ਤਾਂ ਕਿ ਉਹਨਾਂ ਨੂੰ ਸਹੂਲਤ ਮਿਲ ਸਕੇ?
ਸਹੂਲਤ ਤੁਹਾਨੂੰ ਪਹਿਲਾਂ ਦੱਸ ਰਿਹਾ ਸੀਗਾ, ਈਜ਼ੀ ਰਜਿਸਟ੍ਰੇਸ਼ਨ ਦਾ ਮੀਨਿੰਗ ਹੀ ਹੈ ਵਾ ਵੀ ਉਹ ਜਿਹੜੇ ਦਸਤਾਵੇਜ਼ ਈਜ਼ੀ 'ਚ ਕੀ ਹੁੰਦਾ, ਤੁਹਾਨੂੰ ਉਹ ਦਸਤਾਵੇਜ਼ ਦਾ ਇੱਕ ਫੋਰਮੈਟ ਮਿਲੇਗਾ। ਤੁਹਾਨੂੰ ਦੱਸਦਾ ਮੈਂ, ਉਹ ਫੋਰਮੈਟ ਇੱਕ ਹੁੰਦਾ ਵਾ ਰਜਿਸਟ੍ਰੇਸ਼ਨ ਦਾ, ਮਾਈ ਡੀਡ ਆਪਸ਼ਨ। ਜਦੋਂ ਉਹ ਲੋਕ ਆਪਣੇ ਵੈਬਸਾਈਟ ਆ ਰਜਿਸਟ੍ਰੇਸ਼ਨ ਦਾ ਬਣੀ ਹੋਈ ਹੈ, ਸਾਰਿਆਂ ਨੂੰ ਆਪਾਂ ਸਾਰੇ ਪੋਸਟਰ ਲਾਏ ਹੋਏ ਆ ਜਾਂ ਉੱਦਾਂ ਵੀ ਲੋਕਾਂ ਨੂੰ ਅਵੇਅਰ ਕੀਤਾ ਹੋਇਆ। ਉਸ 'ਤੇ ਜਾ ਕੇ ਇੱਕ ਮਾਈ ਡੀਡ ਦੀ ਆਪਸ਼ਨ ਆਵੇਗੀ, ਉਹ 'ਚ ਪ੍ਰੋਪਰ ਦਸਤਾਵੇਜ਼ ਲਿਖੇ ਹੋਏ ਆ ਕਿਹੜੇ ਕਿਹੜੇ ਲੱਗਣੇ ਨਾਲ, ਕਿਹੜੀ ਕਿਹੜੀ ਕਾਪੀ ਤੁਸੀਂ ਨਾਲ ਅਟੈਚ ਕਰਨੀ ਆ। ਉਹ ਕਾਪੀ ਜਿਹੜੀ ਅਟੈਚ ਕੀਤੀ ਉਹਨਾਂ ਨੇ, ਉਸ ਬੇਸਿਸ 'ਤੇ ਅਸੀਂ ਪ੍ਰੂਵ ਕਰਾਂਗੇ। ਹੁਣ ਜਿਹੜੀ ਅਟੈਚ ਕੀਤੀ ਆ, ਉਹਦੇ ਅਸਲੀ ਦਸਤਾਵੇਜ਼ ਉਹ ਅਸਲੀ ਨਾਲ ਲੈ ਕੇ ਸਾਡੇ ਕੋਲ ਆਉਣਗੇ, ਅਸੀਂ ਉਹਨੂੰ ਵੈਰੀਫਾਈ ਕਰਕੇ ਨਾਲ ਹੀ ਉਹਦੀ ਫੋਟੋ ਕਰਕੇ ਤੇ ਰਜਿਸਟ੍ਰੇਸ਼ਨ ਉਹਦੇ ਹਵਾਲੇ ਕਰਾਂਗੇ।
ਜਿਸ ਤਰ੍ਹਾਂ ਅਪਰੂਵਡ ਤੇ ਅਨਅਪਰੂਵਡ ਦੋ ਕਿਸਮ ਦੀਆਂ ਕਲੋਨੀਆਂ ਆ ਰਹੀਆਂ ਨੇ, ਇੱਕ ਅਪਰੂਵਡ ਆ ਰਹੀ ਹੈ, ਇੱਕ ਅਨਅਪਰੂਵਡ ਆ ਰਹੀ ਹੈ। ਜਿਹੜੀ ਅਨਅਪਰੂਵਡ ਕਲੋਨੀਆਂ, ਉਸ ਦੀਆਂ ਰਜਿਸਟਰੀਆਂ ਵਾਸਤੇ ਆਪਾਂ ਨੂੰ ਕਿਵੇਂ ਜਾਣਕਾਰੀ ਮਿਲੂਗੀ ਕਿ ਅਨਅਪਰੂਵਡ?
ਦੇਖੋ, ਵੈਬਸਾਈਟਸ ਬਣੀਆਂ ਹੋਈਆਂ, ਗਲਾਡਾ ਦੀ ਆਪਣੀ ਵੈਬਸਾਈਟਸ ਆ, ਰੇਰਾ ਦੀ ਆਪਣੀ ਵੈਬਸਾਈਟ ਆ। ਇਸ ਵੈਬਸਾਈਟ 'ਤੇ ਜਿਹੜੀਆਂ ਲਾਇਸੈਂਸ ਕਲੋਨੀਆਂ, ਅਪਰੂਵਡ ਕਲੋਨੀਆਂ, ਉਹਨਾਂ ਦੀ ਲਿਸਟ ਮਿਲ ਜਾਂਦੀ ਆ। ਜਿਹੜੀਆਂ ਲਾਇਸੈਂਸਡ ਕਲੋਨੀਆਂ, ਉਹ ਲਿਸਟ ਉਹਨਾਂ ਦੇ ਐਨਓਸੀ ਦੀ ਲੋੜ ਨਹੀਂ ਹੈ, ਪ੍ਰੋਪਰ ਉਸ ਮੁਤਾਬਿਕ ਵੈਰੀਫਾਈ ਕਰਕੇ ਰਜਿਸਟ੍ਰੇਸ਼ਨ ਕਰ ਦਾਂਗੇ। ਤੇ ਲੋਕ ਵੀ, ਆਹ ਸਾਰੀ ਵੈਬਸਾਈਟ ਆ ਪਬਲਿਕ ਵਾਸਤੇ ਹੀ ਆ, ਲੋਕ ਵੀ ਦੇਖਣ ਇਹਨੂੰ ਵੀ ਇਹ ਅਪਰੂਵਡ ਆ ਤੇ ਉਹ ਕਲੋਨੀ ਲਾਇਸੈਂਸਡ ਕਲੋਨੀ ਆ, ਉਸ ਦੀ ਕੋਈ ਐਨਓਸੀ ਵਗੈਰਾ ਦੀ ਜ਼ਰੂਰਤ ਨਹੀਂ ਹੁੰਦੀ।
ਜਿਹੜੀ ਅਨਅਪਰੂਵਡ ਕਲੋਨੀ ਆਪਣੇ ਕੋਲੇ ਆ ਰਹੀ ਹੈ ਰਜਿਸਟਰੀ ਕਰਾਉਣ ਵਾਸਤੇ, ਉਹਦੇ ਵਿੱਚ ਲੋਕਾਂ ਨੂੰ ਦਿੱਕਤ ਆ ਕਿਉਂਕਿ ਉਹਨਾਂ ਨੂੰ ਐਨਓਸੀ ਨਹੀਂ ਮਿਲਦੀ। ਐਨਓਸੀ ਤੋਂ ਬਿਨਾਂ ਰਜਿਸਟਰੀ ਦਾ ਕੀ ਪ੍ਰੋਸੀਜਰ ਆ?
ਅਗਰ ਸਰਕਾਰ ਦੀ ਮਨਸ਼ਾ ਸੀਗੀ, ਸਰਕਾਰ ਦੇ ਲੋਕਾਂ ਵਾਸਤੇ ਸਪਲਾਈ ਵਾਸਤੇ ਸੋਚਿਆ ਸੀਗਾ ਵੀ ਮੰਨ ਲਓ ਕਿਸੇ ਅਨਅਪਰੂਵਡ ਕਲੋਨੀ ਵਿੱਚ ਕੋਈ ਇੱਕ ਆਮ ਸਿਟੀਜ਼ਨ 100 ਗਜ ਦਾ ਪਲਾਟ ਲੈ ਕੇ ਬੈਠਾ ਸੀਗਾ, ਉਹਦੀ ਕੋਈ ਰਜਿਸਟਰੀ ਹੈਗੀ ਆ, ਉਹ ਉਹਨੇ ਰਕਬੇ ਦੀ ਅੱਗੇ ਵੇਚ ਸਕਦਾ ਹੈ ਤਾਂ ਕਿ ਕੱਲ੍ਹ ਨੂੰ ਉਹਨੂੰ ਖੱਜਲ ਖੁਆਰੀ ਨਾ ਹੋਵੇ, ਫਿਰ ਪ੍ਰੋਪਰ ਐਨਓਸੀ ਲਵੇ। ਇਸ ਕਰਕੇ ਸਰਕਾਰ ਨੇ 22/11/24 ਨੂੰ ਇੱਕ ਨੋਟੀਫਿਕੇਸ਼ਨ ਕੱਢਿਆ ਸੀਗਾ, ਉਸ ਮੁਤਾਬਕ ਰਜਿਸਟਰੀਆਂ ਹੋ ਰਹੀਆਂ।
ਐਨਓਸੀ ਖਤਮ ਆ ਮਤਲਬ ਕਿ ਜਾਂ ਹੈਗੀ ਆ?
ਐਨਓਸੀ, ਮੈਂ ਇਸ 'ਤੇ ਕਹਿਣਾ ਚਾਹਾਂਗਾ ਵੀ ਐਨਓਸੀ ਖਤਮ ਹੈ, ਪਰ ਇਹ ਵੀ ਨਹੀਂ ਕਿ ਵੀ ਆਪਾਂ ਕਿਸੇ ਨੂੰ ਵੀ ਅਨਜਾਇਜ਼ ਕਲੋਨੀ ਕੱਟਣ ਦਾ ਅਧਿਕਾਰ ਦਈਏ। ਅਗਰ ਕੋਈ ਆਮ ਸਿਟੀਜ਼ਨ, ਕਾਮਨ ਸਿਟੀਜ਼ਨ ਆਪਣੇ ਸੇਮ ਰਕਬੇ 'ਤੇ ਬੈਠਾ ਹੈ, ਉਹਨੂੰ ਵੇਚਣ ਦਾ ਅਧਿਕਾਰ ਹੈ।
ਜਿਸ ਤਰ੍ਹਾਂ ਹੁਣ ਜਿਹੜੇ ਆਪਣੇ ਕੋਲ ਇੱਥੇ ਲੰਬੜਦਾਰ ਲਾਏ ਹੋਏ ਨੇ, ਉਹਨਾਂ ਦੀ ਜਾਣਕਾਰੀ ਸਾਡੇ ਨਾਲੋਂ ਵੱਧ, ਆਮ ਲੋਕਾਂ ਨਾਲੋਂ ਵੱਧ ਤੁਹਾਨੂੰ ਆ, ਕਿਉਂਕਿ ਇੱਥੇ ਕਿੰਨੇ ਏਰੀਆ ਵਾ, ਕਿੰਨੇ ਉਹਦੇ 'ਚ ਲੰਬੜਦਾਰ ਨੇ। ਲੰਬੜਦਾਰ ਦੇ ਵਿੱਚ ਵੀ ਰਜਿਸਟ੍ਰੇਸ਼ਨ ਵੀ ਲੰਬੜਦਾਰ ਪੱਕੇ ਨੇ ਜਾਂ ਕੱਚੇ ਨੇ, ਉਹਨਾਂ ਦੇ ਵਿੱਚ ਆਪਣੇ ਕੋਲ ਹੈ ਵੀ ਜਿਹੜਾ ਪੱਕਾ ਰਜਿਸਟਰੀ ਦੇ ਵਿੱਚ ਗਵਾਹੀ ਪਾ ਸਕਦਾ ਜਾਂ ਕੱਚਾ ਪਾ ਸਕਦਾ?
ਦੇਖੋ, ਆਪਣੇ ਐਕਟ ਵਿੱਚ ਲਿਖਿਆ ਹੋਇਆ, ਕੋਈ ਵੀ ਲੰਬੜਦਾਰ ਗਵਾਹੀ ਪਾ ਸਕਦਾ ਜਾਂ ਕੋਈ ਐਡਵੋਕੇਟ ਜਾਂ ਕੋਈ ਸੀਨੀਅਰ ਐਮਐਲਏ ਜਾਂ ਕੋਈ ਜਿਹੜਾ ਉਹਨੂੰ ਬੰਦਾ, ਹਾਂਜੀ, ਇਸ ਕਰਕੇ ਇਹ ਉਹਨਾਂ ਦਾ ਕੰਮ ਆ, ਇਹ ਉਹਨਾਂ ਨੂੰ ਪਤਾ ਹੈ ਵੀ ਹਾਂ ਮੈਨੂੰ ਜਾਣਦਾ ਹੈ, ਉਹ ਗਵਾਹੀ ਪਾਉਣ, ਵੈਲ ਐਂਡ ਗੁੱਡ ਹੋਵੇਗਾ।
ਵੈਸੇ ਉਹਨਾਂ ਦਾ ਤਾਂ ਮਕਸਦ ਇਹੀ ਹੁੰਦਾ ਨਾ ਵੀ ਮੈਂ ਵੇਚਣ ਵਾਲੇ ਨੂੰ ਜਾਂ ਖਰੀਦਦਾਰ ਨੂੰ ਜਾਣਦਾ ਹਾਂ, ਪਰ ਉਸ ਤੋਂ ਬਾਅਦ ਵੀ ਕਈ ਰਜਿਸਟਰੀਆਂ ਇਦਾਂ ਦੀਆਂ ਜਾਲੀ ਪਾਈਆਂ ਗਈਆਂ ਵੀ ਹਾਂ ਵੀ ਜਦ ਕਿ ਲੰਬੜਦਾਰ ਵਿੱਚ ਹੋਰ ਏਰੀਏ ਦਾ ਹੁੰਦਾ, ਗਵਾਹੀ ਕਿਤੇ ਹੋਰ ਪਈ ਹੁੰਦੀ।
ਚਲੋ, ਇਸ ਦੀ ਤੁਸੀਂ ਸਾਨੂੰ ਅਵੇਅਰ ਕੀਤਾ, ਹਜੇ ਤੱਕ ਕੋਈ ਇਹ ਮਸਲਾ ਸਾਡੇ ਕੋਲ ਨਹੀਂ ਆਇਆ। ਅਗਰ ਕੋਈ ਆਇਆ, ਅਸੀਂ ਇਹਨੂੰ ਜਾਂਚ ਜ਼ਰੂਰ ਕਰਾਂਗੇ।
ਇਹ ਸਨ ਤਹਿਸੀਲਦਾਰ, ਨਾਇਬ ਤਹਿਸੀਲਦਾਰ ਕੁਲਵੀਰ ਸਿੰਘ ਜੀ। ਹੁਣ ਉਹਨਾਂ ਦੇ ਨਾਲ ਹੋਰ ਨੇ ਨਾਇਬ ਤਹਿਸੀਲਦਾਰ, ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਜਿਹੜੀ ਇਹ ਈਜੀ ਆ, ਇਸ ਦੇ ਬਾਰੇ ਲੋਕਾਂ ਨੂੰ ਇਹ ਕਿਵੇਂ ਜਾਗਰੂਕ ਕਰਨਾ ਚਾਹੁੰਦੇ ਆ। ਹਾਂਜੀ ਸਰ, ਜਿਹੜੀ ਆਪਾਂ ਈਜੀ ਰਜਿਸਟਰੀ ਸ਼ੁਰੂ ਕੀਤੀ ਹੈ, ਪੰਜਾਬ ਸਰਕਾਰ ਦਾ ਬਹੁਤ ਵਧੀਆ ਉਪਰਾਲਾ, ਇਸ ਦੇ ਸੰਬੰਧ ਵਿੱਚ ਆਮ ਲੋਕਾਂ ਦੇ ਵਿੱਚ ਜਾਗਰੂਕਤਾ ਘੱਟ ਆ, ਲੋਕਾਂ ਨੂੰ, ਬਹੁਤ ਲੋਕਾਂ ਨੂੰ ਜਿਹੜੇ ਪਿੰਡਾਂ 'ਚ ਬੈਠੇ ਉਹਨਾਂ ਨੂੰ ਨਹੀਂ ਜਾਣਕਾਰੀ। ਉਸ ਸੰਬੰਧੀ ਆਪਣੇ ਤਹਿਸੀਲਾਂ ਵੱਲੋਂ ਜਾਂ ਡੀਸੀ ਸਾਹਿਬ ਵੱਲੋਂ ਕੋਈ ਅਧਿਕਾਰ?
ਸਭ ਤੋਂ ਪਹਿਲੇ ਤੇ ਮੈਂ Mandeep Singh Saini, joint sub registrar, ਤੁਹਾਡੀ ਟੀਮ ਦਾ ਬਹੁਤ ਸਵਾਗਤ ਕਰਦਾ। ਤੁਸੀਂ ਇੱਥੇ ਆਏ ਹੋ ਤੇ ਇਸ ਜਿਹੜਾ ਸਬਜੈਕਟ ਹੈ ਤੁਸੀਂ ਇਸ ਨੂੰ ਚੁੱਕਿਆ। ਮੈਂ ਤੁਹਾਡੇ ਰਾਹੀਂ ਇਹ ਹੁਣ ਅਪੀਲ ਕਰਨਾ ਚਾਹੁੰਦਾ, ਜਿਹੜੀ ਈਜ਼ੀ ਰਜਿਸਟ੍ਰੇਸ਼ਨ ਹੈ ਬੇਸਿਕਲੀ ਟੈਕਨੋਲੋਜੀ ਡਰਿਵਨ ਹੈ। ਅੱਜ ਕੱਲ੍ਹ ਹਰ ਕੋਈ ਬੰਦਾ ਮੋਬਾਈਲ ਯੂਜ਼ ਕਰਦਾ, ਲੈਪਟਾਪ ਯੂਜ਼ ਕਰਦਾ, ਹੁਣ ਪਿੰਡਾਂ 'ਚ ਵੀ ਅਵੇਅਰਨੈਸ ਹੈਗੀ ਆ। ਹੁਣ ਬੇਸਿਕਲੀ ਇਹ ਕੀਤਾ ਗਿਆ ਕਿ ਜਿਹੜੇ ਅੱਗੇ ਲੋਕ ਬੱਝੇ ਹੁੰਦੇ ਸੀ, ਜਾਂ ਤਾਂ ਵਸੀਕਾ ਨਵੀਸ ਕੋਲ ਆਉਂਦੇ ਸੀ ਜਾਂ ਫਿਰ ਐਡਵੋਕੇਟ ਕੋਲ ਜਾਂਦੇ ਸੀ, ਉਹ ਆਪਣੀ ਰਜਿਸਟਰੀ ਖੁਦ ਹੀ ਆਪਣੇ ਘਰ ਬੈਠੇ ਹੀ ਉਹਨੂੰ ਡਰਾਫਟ ਕਰ ਸਕਦੇ ਆ ਅਤੇ ਔਨਲਾਈਨ ਹੀ ਸਾਨੂੰ ਪਾ ਸਕਦੇ ਆ। ਉਹਨਾਂ ਕੋਲ ਉਸ ਲਈ ਈਜ਼ੀ ਰਜਿਸਟ੍ਰੇਸ਼ਨ 'ਤੇ ਜਾ ਕੇ ਮਾਈ ਡੀਡ ਦੀ ਆਪਸ਼ਨ ਹੈਗੀ ਆ। ਜੇ ਉਸ ਨੂੰ ਫਿਰ ਵੀ ਨਹੀਂ ਪਤਾ ਲੱਗਦਾ, ਉਹ ਸਾਡੇ ਇੱਥੇ ਤਹਿਸੀਲ 'ਚ ਵਿਜ਼ਿਟ ਕਰ ਸਕਦਾ। ਉਹਨਾਂ ਲਈ ਸਪੈਸ਼ਲ ਜਿਹੜਾ ਇੱਥੇ ਆਪਣੇ ਟੇਬਲਸ ਲੱਗੇ ਹੋਏ ਨੇ, ਉਹ 'ਤੇ ਵੱਖਰੇ ਵੱਖਰੇ ਜਿੱਦਾਂ ਕਾਨੂੰਗੋ, ਐਡਵੋਕੇਟ ਜਾਂ ਡੀਡ ਰਾਈਟਰ ਬੈਠੇ ਹੋਏ ਨੇ, ਉਹਨਾਂ ਕੋਲ ਸਲਾਹ ਲੈ ਲਏ। ਕਈ ਵਾਰੀ ਹੁੰਦਾ ਲੋਕਾਂ ਨੂੰ ਫਰਦ ਪੜ੍ਹਨ 'ਚ ਦਿੱਕਤ ਹੁੰਦੀ ਆ, ਉਹ ਇੱਥੇ ਆ ਕੇ ਆਪਣਾ ਹਿੱਸਾ ਕਢਾ ਲੈਣ ਅਤੇ ਸ਼ੋਰ ਹੋ ਜਾਣ ਕਿ ਜੋ ਮੈਂ ਖਰੀਦ ਰਿਹਾ ਜਾਂ ਵੇਚ ਰਿਹਾ ਉਹ ਠੀਕ ਆ। ਇਸ ਤਰ੍ਹਾਂ ਸਰਕਾਰ ਵੱਲੋਂ ਇਹ ਪਹਿਲ ਹੈ ਕਿ ਜ਼ਰੂਰੀ ਨਹੀਂ ਤੁਸੀਂ ਇੱਥੇ ਵਿਜ਼ਿਟ ਕਰਨਾ, ਘਰ ਬੈਠੇ ਹੀ ਆਪਣੀ ਡੀਡ ਲਿਖੋ, ਸਾਨੂੰ ਭੇਜ ਦਿਓ, 48 ਘੰਟੇ ਦਾ ਅਸੀਂ ਅਪਰੂਵ ਕਰ ਦਿਆਂਗੇ। ਉਹਨਾਂ ਨੂੰ ਟੈਕਸਟ ਮੈਸੇਜ ਆਏਗਾ, ਉਹਨਾਂ ਨੂੰ ਪਤਾ ਲੱਗ ਜਾਏਗਾ ਸਾਡੀ ਅਪਰੂਵ ਹੋ ਗਈ ਹੈ। ਜੇ ਕੋਈ ਗਲਤੀ ਆ ਉਹ ਅਸੀਂ ਓਬਜੈਕਸ਼ਨ ਲਾ ਕੇ ਭੇਜਾਂਗੇ, ਫਿਰ ਉਹਨਾਂ ਨੂੰ ਮੈਸੇਜ ਚਲਾ ਜਾਏਗਾ, ਉਹਨਾਂ ਕੋਲ ਫਿਰ ਟਾਈਮ ਹੁੰਦਾ ਕਿ ਅਮੈਂਡ ਕਰਕੇ ਸਾਨੂੰ ਭੇਜ ਸਕਣ। ਇਸ ਤਰ੍ਹਾਂ ਜਦੋਂ ਫਾਈਨਲ ਅਪਰੂਵਲ ਹੋ ਜਾਏਗੀ, ਉਹਨਾਂ ਨੂੰ ਮੈਸੇਜ ਚਲਾ ਜਾਏਗਾ, ਉਹ ਮਿੱਥੇ ਸਮੇਂ 'ਤੇ ਮਿੱਥੇ ਦਿਨ ਇੱਥੇ ਆਉਣਗੇ, ਖੱਜਲ ਨਹੀਂ ਹੋਣਗੇ, ਆਪਣੀ ਡੀਡ ਜਮ੍ਹਾਂ ਕਰਾਉਣਗੇ, ਰਜਿਸਟਰੀ ਕਰਾਉਣਗੇ, ਸੇਮ ਡੇ ਰਜਿਸਟਰੀ ਲੈ ਕੇ ਘਰ ਨੂੰ ਚਲੇ ਜਾਣਗੇ।
ਸਰ, ਜਿਹੜੀਆਂ ਦਿੱਕਤਾਂ ਪਹਿਲਾਂ ਲੋਕਾਂ ਦੇ ਵਿੱਚ ਆਉਂਦੀਆਂ ਨੇ, ਕਿਉਂਕਿ ਲੋਕ ਰਜਿਸਟਰੀ ਇੱਕ ਬੰਦੇ ਦੀ ਹੁੰਦੀ, ਉਹਨਾਂ ਨਾਲ ਚਾਰ ਚਾਰ ਪੰਜ ਪੰਜ ਬੰਦੇ ਹੁੰਦੇ ਆ, ਕਈਆਂ ਨੇ ਪੇਮੈਂਟ ਕਰਨੀ ਆ, ਇਸ ਤਰ੍ਹਾਂ ਦੀਆਂ ਮੁਸ਼ਕਲਾਂ ਸੀਗੀਆਂ, ਉਹਨਾਂ ਵਾਸਤੇ ਜਿਹੜੇ ਇੱਥੇ ਲੋਕਾਂ ਵਾਸਤੇ ਕੀ ਸਹੂਲਤ ਰੱਖੀ ਹੈ?
ਦੇਖੋ ਜੀ, ਇਹ ਜਿਹੜਾ ਸੇਲ ਪਰਚੇਜ਼ ਦਾ ਮਾਮਲਾ ਜ਼ਮੀਨ ਦਾ ਕਾਫੀ ਸੈਂਸਿਟਿਵ ਹੁੰਦਾ। ਇਸ ਲਈ ਜਿਹੜੇ ਗਵਾਹ ਆ ਜਾਂ ਜਿਹੜੇ ਨਾਲ ਬੰਦੇ ਆਉਂਦੇ ਆ ਆਇਡੈਂਟੀਫਾਈ ਕਰਨ, ਉਹ ਤਾਂ ਹਜੇ ਵੀ ਆਉਣਗੇ, ਉਹਨਾਂ ਨੂੰ ਮੌਕੇ 'ਤੇ ਆਉਣਾ ਪਏਗਾ। ਪਹਿਲਾਂ ਫੋਟੋ ਦੇ ਵਿੱਚ ਤੇ ਉਹ ਦੇ ਦੇਣਗੇ ਆਪਣੇ ਆਧਾਰ ਕਾਰਡ ਜੋ ਬੇਸਿਕਲੀ ਦੇ ਸਕਦੇ ਆ ਜਾਂ ਹੋਰ ਕੋਈ ਪੱਕੇ ਪ੍ਰੂਫ ਦੇ ਦੇਣਗੇ। ਅਸੀਂ ਇੱਕ ਖਾਸ ਅਪੀਲ ਤੁਹਾਡੇ ਮਹਿਕਮੇ ਨਾਲ, ਤੁਹਾਡੇ ਚੈਨਲ ਰਾਹੀਂ ਮੈਂ ਕਰਨਾ ਚਾਹੁੰਦਾ ਕਿ ਜਿਹੜੇ ਵੀ ਇਹ ਪ੍ਰੂਫ ਲੱਗਦੇ ਸੀ ਨਾ ਅੱਗੇ, ਤਾਂ ਸਾਡੇ ਕੋਲ ਫੋਟੋ ਕਾਪੀ ਆਉਂਦੀ ਸੀ, ਹੁਣ ਉਹ ਡਿਜੀਟਲੀ ਤੁਸੀਂ ਦੇ ਸਕਦੇ ਹੋ। ਅਤੇ ਇਸ ਲਈ ਇਹ ਜ਼ਰੂਰੀ ਬਣਾ ਕੇ ਤੁਸੀਂ ਓਰੀਜਨਲ ਨੂੰ ਅਪਲੋਡ ਕਰੋ ਦੋਨੇ ਪਾਸੋਂ, ਅੱਗੇ ਪਿੱਛੋਂ ਆਧਾਰ ਕਾਰਡ। ਇਹਦੇ ਨਾਲ ਤੁਹਾਡੀ ਵੀ ਕੋਈ ਗਲਤ ਜਾਲਸਾਜ਼ੀ ਨਹੀਂ ਹੋਏਗੀ, ਸਾਡੀ ਵੀ ਜਾਨ ਬਚੀ ਰਹੇਗੀ। ਮੈਂ ਇਹ ਅਪੀਲ ਤੁਹਾਨੂੰ ਖਾਸ ਕਰਕੇ ਕਰਦਾ, ਡਾਕੂਮੈਂਟ ਓਰੀਜਨਲ ਅਪਲੋਡ ਕਰੋ, ਉਹ ਕੋਈ ਕਾਪੀ ਨਾ ਲਾਓ, ਕਿਉਂਕਿ ਇਹ ਡਿਜੀਟਲੀ ਤੁਸੀਂ ਭੇਜਣਾ ਸਾਨੂੰ, ਇਹ ਸਾਡੇ ਕੋਲ ਤਾਂ ਰਹਿਣਾ ਨਹੀਂ। ਇਸ ਲਈ ਕਾਈਂਡਲੀ ਇਹ ਚੀਜ਼ ਨੂੰ ਮਨ 'ਚ ਰੱਖਿਆ ਹੈ। ਬਾਕੀ ਜਿਹੜੀ ਤੁਸੀਂ ਗੱਲ ਕੀਤੀ ਹੈ ਕਿ ਉਹਨਾਂ ਨਾਲ ਬੰਦੇ ਹੋਰ ਆਉਂਦੇ ਆ, ਉਹ ਸਟਿਲ ਆਉਣਾ ਪਏਗਾ, ਕਿਉਂਕਿ ਇਹ ਪ੍ਰੋਵੀਜ਼ਨ ਦਿੱਤਾ ਗਿਆ ਵੀ ਤੁਸੀਂ ਅਪਲਾਈ ਕਰੋ, ਕਰ ਸਕਦੇ ਹੋ, ਬਟ ਫੋਟੋ ਕਰਵਾਉਣ ਲਈ ਤੁਹਾਨੂੰ ਇੱਕ ਵਾਰੀ ਤਾਂ ਦਫ਼ਤਰ ਵਿਜ਼ਿਟ ਕਰਨਾ ਪਏਗਾ। ਔਰ ਜਦੋਂ ਤੁਸੀਂ ਆਓਗੇ, ਤੁਹਾਡੇ ਨਾਲ ਤੁਹਾਨੂੰ ਆਇਡੈਂਟੀਫਾਈ ਕਰਨ ਵਾਲੇ ਨੰਬਰਦਾਰ ਤਾਂ ਇੱਥੇ ਮੌਜੂਦ ਹੁੰਦੇ ਆ, ਅਤੇ ਜੇ ਕੋਈ ਤਬਦੀਲ ਮਲਕੀਅਤ ਦਾ ਮਾਮਲਾ, ਉਹਦੇ 'ਚ ਜ਼ਿਆਦਾ ਬੰਦੇ ਚਾਹੀਦੇ ਹੁੰਦੇ ਆ, ਉਹ ਸਟਿਲ ਆਉਣਗੇ। ਪਰ ਅਸੀਂ ਕੋਸ਼ਿਸ਼ ਕਰਾਂਗੇ ਟਾਈਮ ਸਿਰ ਵਿਹਲੇ ਕਰਾਂਗੇ। ਤੁਸੀਂ ਆਪਣੇ ਦਿੱਤੇ ਹੋਏ ਸਲੋਟ 'ਚ ਆਓ, ਦਿੱਤੇ ਹੋਏ ਟਾਈਮ 'ਚ ਆਓ, ਤਾਂ ਕਿ ਦੂਜਿਆਂ ਨੂੰ ਵੀ ਨਾ ਦਿੱਕਤ ਆਵੇ ਅਤੇ ਤੁਹਾਨੂੰ ਵੀ ਦਿੱਕਤ ਨਾ ਆਵੇ।
Thank you sir. ਇਹ ਸਨ ਨਾਇਬ ਤਹਿਸੀਲਦਾਰ ਸੈਣੀ ਸਾਹਿਬ, ਜਿਨ੍ਹਾਂ ਨੇ ਬਹੁਤ ਹੀ ਜਾਣਕਾਰੀ ਦਿੱਤੀ ਹੈ, ਕੁਲਵੀਰ ਜੀ ਨੇ ਜਾਣਕਾਰੀ ਦਿੱਤੀ ਹੈ ਕਿ ਜਿਹੜੀ ਈਜੀ ਰਜਿਸਟਰੀ ਹੈ, ਤੁਸੀਂ ਘਰੇ ਬਹਿ ਕੇ ਹੀ ਰਜਿਸਟ੍ਰੇਸ਼ਨ ਕਰ ਸਕਦੇ ਹੋ। ਜੇ ਨਹੀਂ ਕਿਸੇ ਨੂੰ ਇਸ ਸੰਬੰਧੀ ਕੋਈ ਜਾਣਕਾਰੀ ਹੈ ਜਾਂ ਨਹੀਂ ਪਤਾ ਲੱਗਦਾ, ਉਹ ਤਹਿਸੀਲ ਦੇ ਵਿੱਚ ਆ ਕੇ ਵਿਜ਼ਿਟ ਕਰ ਸਕਦੇ ਆ। ਇੱਥੇ ਬਕਾਇਦਾ ਪ੍ਰੋਪਰ ਟੀਮ ਬੈਠੀ ਆ ਉਹਨਾਂ ਦੀ, ਪੁੱਛਗਿੱਛ ਦਫ਼ਤਰ ਬਣਾਇਆ ਹੋਇਆ ਵਾ, ਰਜਿਸਟਰੀਆਂ ਲਿਖਣ ਵਾਸਤੇ ਅਲੱਗ ਬੈਠੇ ਨੇ, ਵਕੀਲ ਅਲੱਗ ਬੈਠੇ ਨੇ, ਕਾਨੂੰਗੋ ਅਲੱਗ ਬੈਠੇ ਨੇ, ਜਿਹੜੇ ਕਿ ਤੁਹਾਡੇ ਡਾਕੂਮੈਂਟ ਨੂੰ ਪ੍ਰੋਪਰ ਤਰੀਕੇ ਦੇ ਨਾਲ ਜਾਂਚ ਕੇ ਉਹਨਾਂ ਨੂੰ ਅੱਗੇ ਸਬਮਿਟ ਕਰਨਗੇ ਤੇ ਉਹਦੀ ਰਜਿਸਟ੍ਰੇਸ਼ਨ ਹੋਵੇਗੀ ਤੇ ਉਸ ਤੋਂ ਬਾਅਦ ਤਹਿਸੀਲਦਾਰ ਸਾਹਿਬ ਦੇ ਜਾ ਕੇ ਤਸਵੀਰ ਹੋਵੇਗੀ, ਫੋਟੋ ਹੋਵੇਗੀ ਤੇ ਉਸ ਤੋਂ ਬਾਅਦ ਤੁਹਾਡੀ ਰਜਿਸਟਰੀ ਹੋ ਜਾਏਗੀ। ਤੁਸੀਂ ਦੇਖਦੇ ਰਹੋ Jujhar Times. ਅਗਲੀ ਅਪਡੇਟ ਲੈ ਕੇ ਤੁਹਾਡੀ ਸੇਵਾ 'ਚ ਫੇਰ ਹਾਜ਼ਰ ਹੋਵਾਂਗੇ। ਕੈਮਰਾਮੈਨ ਜਸਪਾਲ ਸਿੰਘ ਸੋਨੂ ਦੇ ਨਾਲ ਸਰਬਜੀਤ ਸਿੰਘ ਖਾਲਸਾ ਦੀ ਇਹ ਵਿਸ਼ੇਸ਼ ਰਿਪੋਰਟ।